ਜੂਨ 1984, ਸਾਕਾ ਨੀਲਾ ਤਾਰਾ ਵੇਲੇ ਦਰਬਾਰ ਸਾਹਿਬ ਵਿਖੇ ਕੀ ਹਾਲਾਤ ਬਣ ਗਏ ਸੀ, ਇਹ ਤਸਵੀਰਾਂ ਬਿਆਨ ਕਰਦੀਆਂ ਨੇ। 1984 ਦੇ ਵਿੱਚ ਜੋ ਦੁਖਾਂਤ ਸ੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵਾਪਰਿਆ, ਉਸ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਜੂਨ ਦਾ ਮਹੀਨਾ ਐਸਾ ਮਹੀਨਾ ਹੈ ਜਿਸ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਸਮੇਂ ਦੀ ਹਕੂਮਤ ਦੇ ਇਸ਼ਾਰੇ ਤੇ ਭਾਰਤੀ ਫੌਜ ਵੱਲੋਂ ਟੈਂਕਾਂ, ਗੋਲੀਆਂ ਤੇ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਜਾਂਦੇ ਨੇ। 1 ਜੂਨ ਤੋਂ 6 ਜੂਨ ਤੱਕ ਫੌਜ ਦੀ ਕਾਰਵਾਈ ਨੇ ਸਿੱਖਾਂ ਦੇ ਹਿਰਦੇ ਵਲੂੰਧਰੇ ਸੀ। ਤੇ ਇਹ ਤਸਵੀਰਾਂ 1984 ਦੇ ਉਸ ਦੁਖਾਂਤ ਨੂੰ ਬਿਆਨ ਕਰਦੀਆਂ ਨੇ।
ਨਛੱਤਰ ਸਿੰਘ, ਸ਼੍ਰੀ ਗੰਗਾਨਗਰ, ਰਾਜਸਥਾਨ ਚੋਂ ਜੀ।
ਹਾਂਜੀ, ਜੂਨ 1984 ਦੇ ਵਿੱਚ ਜਿਹੜਾ ਕਿ ਬਲੂ ਸਟਾਰ ਦਰਬਾਰ ਸਾਹਿਬ ਵਿਖੇ ਜਦੋਂ ਕਿ ਇਹ ਨਿਰਦੋਸ਼ ਲੋਕਾਂ ਨੂੰ ਮਾਰਿਆ ਸੀ।
ਇਹ ਤਾਂ ਜੀ ਬੜੀ ਹੀ ਦੁਖਦਾਈ ਘਟਨਾ ਸੀ ਜੀ। ਇਹ ਕੋਈ ਸਿੱਖਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਲੱਗ ਰਿਹਾ ਸੀ, ਕਿਉਂਕਿ ਸਮੇਂ ਦੀ ਸਰਕਾਰਾਂ ਨੇ ਇਹ ਚਾਲਾਂ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੁੰਦਾ ਹੈ ਤੇ ਬਾਣੀ ਨਾਲ ਜੁੜ ਕੇ ਹੀ ਉਹ ਰਹਿੰਦਾ ਹੈ, ਲੇਕਿਨ ਰਾਜਨੀਤਿਕ ਚਾਲਾਂ ਕਰਕੇ ਸਾਨੂੰ ਇਸ ਵਿੱਚ ਬੜਾ ਹੀ ਦੁਖਦਾਈ ਘਟਨਾ ਵਿੱਚ ਸਾਨੂੰ ਪਹੁੰਚਾਇਆ ਗਿਆ। ਤੇ ਅਸੀਂ ਤਾਂ ਬੱਚਿਆਂ ਨੂੰ ਇਹ ਦਿਖਾਣ ਆਏ ਹਾਂ ਕਿ ਦੇਖੋ ਜੀ, ਸਾਡੇ ਨਾਲ ਇੰਨੇ ਸਾਲ ਪਹਿਲਾਂ ਜੋ ਸਾਡੇ ਨਾਲ ਦਰਦ ਹੋਇਆ, ਇਹ ਸਾਡੇ ਜ਼ਿੰਦਗੀ ਭਰ ਸਾਡੇ ਇਹ ਦਰਦ ਰਹੇਗਾ। ਤੇ ਬੱਚੇ ਵੀ ਦੇਖ ਕੇ ਬੜੇ ਹੀ ਇਸ ਨੂੰ ਮਹਿਸੂਸ ਕਰ ਰਹੇ ਹਨ।
ਕਿਵੇਂ ਦੇਖਦੇ ਹੋ ਕਿ ਉਸ ਸਮੇਂ ਜਿਹੜਾ ਕਿ ਹੋਇਆ, ਇਹ ਵਾਕਿਆ ਨਹੀਂ ਹੋਣਾ ਚਾਹੀਦਾ ਸੀ?
ਦੇਖੋ ਜੀ, ਕਦੇ ਵੀ ਕਿਸੇ ਵੀ ਕੌਮ ਤੇ ਅਤਿਆਚਾਰ ਸਰਕਾਰ ਵੱਲੋਂ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ ਸੀ। ਲੇਕਿਨ ਫਿਰ ਵੀ ਸਮੇਂ ਦੀ ਸਰਕਾਰਾਂ ਨੇ ਇਹ ਸਾਡੀ ਸਿੱਖ ਕੌਮ ਤੇ ਐਡਾ ਵੱਡਾ ਅਤਿਆਚਾਰ ਕੀਤਾ, ਜੋ ਸਾਨੂੰ ਸਾਰੀ ਹੀ ਦੁਨੀਆ ਭਰ ਵਿੱਚ ਸਾਨੂੰ ਯਾਦ ਰਹੇਗਾ ਤੇ ਸਾਨੂੰ ਇਹਦਾ ਦਰਦ ਸਾਰੀ ਉਮਰ ਰਹੇਗਾ।
ਜੂਨ 1984, ਸਾਕਾ ਨੀਲਾ ਤਾਰਾ ਵੇਲੇ ਦਰਬਾਰ ਸਾਹਿਬ ਵਿਖੇ ਕੀ ਹਾਲਾਤ ਬਣ ਗਏ ਸੀ, ਇਹ ਤਸਵੀਰਾਂ ਬਿਆਨ ਕਰਦੀਆਂ ਨੇ। 1984 ਦੇ ਵਿੱਚ ਜੋ ਦੁਖਾਂਤ ਸ੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵਾਪਰਿਆ, ਉਸ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਜੂਨ ਦਾ ਮਹੀਨਾ ਐਸਾ ਮਹੀਨਾ ਹੈ ਜਿਸ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਸਮੇਂ ਦੀ ਹਕੂਮਤ ਦੇ ਇਸ਼ਾਰੇ ਤੇ ਭਾਰਤੀ ਫੌਜ ਵੱਲੋਂ ਟੈਂਕਾਂ, ਗੋਲੀਆਂ ਤੇ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਜਾਂਦੇ ਨੇ।
1 ਜੂਨ ਤੋਂ 6 ਜੂਨ ਤੱਕ ਫੌਜ ਦੀ ਕਾਰਵਾਈ ਨੇ ਸਿੱਖਾਂ ਦੇ ਹਿਰਦੇ ਵਲੂੰਧਰੇ ਸੀ। ਤੇ ਇਹ ਤਸਵੀਰਾਂ 1984 ਦੇ ਉਸ ਦੁਖਾਂਤ ਨੂੰ ਬਿਆਨ ਕਰਦੀਆਂ ਨੇ।
ਨਛੱਤਰ ਸਿੰਘ, ਸ਼੍ਰੀ ਗੰਗਾਨਗਰ, ਰਾਜਸਥਾਨ ਚੋਂ ਜੀ।
ਹਾਂਜੀ, ਜੂਨ 1984 ਦੇ ਵਿੱਚ ਜਿਹੜਾ ਕਿ ਬਲੂ ਸਟਾਰ ਦਰਬਾਰ ਸਾਹਿਬ ਵਿਖੇ ਜਦੋਂ ਕਿ ਇਹ ਨਿਰਦੋਸ਼ ਲੋਕਾਂ ਨੂੰ ਮਾਰਿਆ ਸੀ।
ਇਹ ਤਾਂ ਜੀ ਬੜੀ ਹੀ ਦੁਖਦਾਈ ਘਟਨਾ ਸੀ ਜੀ। ਇਹ ਕੋਈ ਸਿੱਖਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਲੱਗ ਰਿਹਾ ਸੀ, ਕਿਉਂਕਿ ਸਮੇਂ ਦੀ ਸਰਕਾਰਾਂ ਨੇ ਇਹ ਚਾਲਾਂ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੁੰਦਾ ਹੈ ਤੇ ਬਾਣੀ ਨਾਲ ਜੁੜ ਕੇ ਹੀ ਉਹ ਰਹਿੰਦਾ ਹੈ, ਲੇਕਿਨ ਰਾਜਨੀਤਿਕ ਚਾਲਾਂ ਕਰਕੇ ਸਾਨੂੰ ਇਸ ਵਿੱਚ ਬੜਾ ਹੀ ਦੁਖਦਾਈ ਘਟਨਾ ਵਿੱਚ ਸਾਨੂੰ ਪਹੁੰਚਾਇਆ ਗਿਆ। ਤੇ ਅਸੀਂ ਤਾਂ ਬੱਚਿਆਂ ਨੂੰ ਇਹ ਦਿਖਾਣਾ ਹੈ ਕਿ ਦੇਖੋ ਜੀ, ਸਾਡੇ ਨਾਲ ਅੰਨੇ ਸਾਲ ਪਹਿਲਾਂ ਜੋ ਸਾਡੇ ਨਾਲ ਦਰਦ ਹੋਇਆ, ਇਹ ਸਾਡੇ ਜ਼ਿੰਦਗੀ ਭਰ ਸਾਡੇ ਇਹ ਦਰਦ ਰਹੇਗਾ। ਤੇ ਬੱਚੇ ਵੀ ਦੇਖ ਕੇ ਬੜੇ ਹੀ ਇਸ ਨੂੰ ਮਹਿਸੂਸ ਕਰ ਰਹੇ ਹਨ।
ਕਿਵੇਂ ਦੇਖਦੇ ਹੋ ਕਿ ਉਸ ਸਮੇਂ ਜਿਹੜਾ ਕਿ ਹੋਇਆ, ਇਹ ਵਾਕਿਆ ਨਹੀਂ ਹੋਣਾ ਚਾਹੀਦਾ ਸੀ?
ਦੇਖੋ ਜੀ, ਕਦੇ ਵੀ ਕਿਸੇ ਵੀ ਕੌਮ ਤੇ ਅਤਿਆਚਾਰ ਸਰਕਾਰ ਵੱਲੋਂ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ ਸੀ, ਲੇਕਿਨ ਫਿਰ ਵੀ ਸਮੇਂ ਦੀ ਸਰਕਾਰਾਂ ਨੇ ਇਹ ਸਾਡੀ ਸਿੱਖ ਕੌਮ ਤੇ ਐਡਾ ਵੱਡਾ ਅਤਿਆਚਾਰ ਕੀਤਾ ਜੋ ਸਾਨੂੰ ਸਾਰੀ ਹੀ ਦੁਨੀਆ ਭਰ ਵਿੱਚ ਸਾਨੂੰ ਯਾਦ ਰਹੇਗਾ ਤੇ ਸਾਨੂੰ ਇਹਦਾ ਦਰਦ ਸਾਰੀ ਉਮਰ ਰਹੇਗਾ।